ਜਿਹੜੀ ਅੱਜ ਹੁਣ ਅਸੀਂ ਚੈਕਿੰਗ ਕੀਤੀ ਸੀ, ਉਹਨਾਂ ਦੇ ਨਾਬਾਲਿਗ ਬੱਚਿਆਂ ਵੱਲੋਂ ਚਲਾਏ ਜਾ ਰਹੇ ਮੋਟਰਸਾਈਕਲ ਬੁਲਟ ਸੀਗੇ, ਉਹ ਤਿੰਨ ਦੇ ਅਸੀਂ ਇੰਪਾਊਂਡ ਕਰਤੇ ਹੈਗੇ ਤੇ ਉਸ ਤੋਂ ਬਾਅਦ ਦੋ ਗੱਡੀਆਂ ਅਸੀਂ ਹੋਰ ਇੰਪਾਊਂਡ ਕੀਤੀਆਂ ਹੈਗੀਆਂ, ਜਿਹੜੀ ਸਕੂਲੀ ਬੱਸਾਂ ਦੀ ਗੱਡੀਆਂ ਸੀ। 20 ਤੋਂ 20 22 ਅਸੀਂ ਜਿਹੜੀ ਇਹ ਚਲਾਨ ਕੱਟੇ ਹੈਗੇ ਆ। ਅੱਜ ਅਸੀਂ ਇਸੀ ਲੜੀ ਦੇ ਅੰਦਰ ਜਿਵੇਂ ਪਹਿਲਾਂ ਬੋੜੀ ਚੌਂਕ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਮਾਤਾ ਗੰਗਾ ਗੌਰਮੈਂਟ ਸਕੂਲ ਚੈੱਕ ਕੀਤਾ ਹੈਗਾ। ਦੇਖੋ, ਜਿੱਥੇ ਪ੍ਰਾਈਵੇਟ ਸਕੂਲਾਂ ਦੀ ਚੈਕਿੰਗ ਹੁੰਦੀ ਹੈ ਤੇ ਉੱਥੇ ਗੌਰਮੈਂਟ ਸਕੂਲਾਂ ਦੀ ਵੀ ਅਸੀਂ ਚੈਕਿੰਗ ਕਰਨੀ ਹੈਗੀ ਹੈ। ਜਿੱਥੇ ਪ੍ਰਾਈਵੇਟ ਸਕੂਲ ਜ਼ਿੰਮੇਵਾਰ ਹੈ, ਉੱਥੇ ਸਰਕਾਰੀ ਵੀ ਉਸੇ ਨਿਯਮਾਂ ਨੂੰ ਮੰਨਣ ਲਈ ਪਾਬੰਦ ਹੈਗੇ ਆ। ਜੇ ਉਹ ਨਹੀਂ ਮੰਨਣਗੇ ਤਾਂ ਅਸੀਂ ਇਸੇ ਤਰ੍ਹਾਂ ਲਗਾਤਾਰ ਉਹਨਾਂ ਤੇ FIRਆਂ ਵੀ ਦਰਜ ਕਰਾਂਗੇ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ। ਜਿਵੇਂ ਗੱਡੀ ਦੇ ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਿਯਮ ਹੈਗੇ ਆ, ਉਹਨਾਂ ਦੇ ਅਕੋਰਡਿੰਗ ਗੱਡੀ ਦੇ ਚਾਰੋਂ ਤਰਫ ਗ੍ਰਿਲ ਹੋਣੀ ਚਾਹੀਦੀ ਹੈਗੀ ਹੈ, ਸਪੀਡ ਗਵਰਨਰ ਹੋਣਾ ਚਾਹੀਦਾ ਹੈਗਾ ਤੇ ਜਿਹੜੀ ਉਹਦੇ ਸਪੀਡ ਗਵਰਨਰ ਲੱਗਿਆ ਹੋਣਾ ਚਾਹੀਦਾ ਤਾਂ ਜੋ ਗੱਡੀ ਦਾ ਸਪੀਡ ਹੈਗੀ ਹੈ 40 ਤੋਂ ਵੱਧ ਨਾ ਜਾ ਸਕੇ ਔਰ ਬੱਚਿਆਂ ਦੀ ਸੇਫਟੀ ਬਣੇ। ਹੁਣ ਮੈਂ ਇੱਕ ਇਹ ਵੀ ਰਿਕੁਐਸਟ ਕਰਨਾ ਚਾਹੂੰਗਾ ਵੀ ਜਿਹੜੇ ਹੁਣ ਧੁੰਦ ਦਾ ਮੌਸਮ ਆ ਗਿਆ ਹੈਗਾ, ਗੱਡੀਆਂ ਦੀ ਲਾਈਟਾਂ ਅਤੇ ਉਹਨਾਂ ਦੇ ਉੱਤੇ ਰਿਫਲੈਕਟਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਬੱਚਿਆਂ ਦੀ ਸੇਫਟੀ ਬਣੀ ਜਾ ਸਕੇ। ਇਸ ਗੱਡੀ ਦੇ ਅੰਦਰ ਇੱਕ ਮੈਡੀਕਲ ਕਿੱਟ ਹੈ ਜਿਹੜੀ ਐਕਸਪਾਇਰੀ ਡੇਟਾਂ ਦੀ ਮਿਲਦੀ ਹੈ ਕਈ ਵਾਰ, ਉਹ ਵੀ ਪੂਰੀ ਨਵੀਂ ਹੋਣੀ ਚਾਹੀਦੀ ਹੈ। ਫਾਇਰ ਐਕਸਟੈਂਸ਼ਨ ਜਿਹੜਾ ਕਦੋਂ ਦਾ, ਜਦੋਂ ਦੀ ਗੱਡੀ ਖਰੀਦ ਲਈ ਉਦੋਂ ਦਾ ਕਦੇ ਚੈੱਕ ਨਹੀਂ ਕੀਤਾ ਜਾਂਦਾ, ਉਹ ਵੀ ਐਕਸਪਾਇਰੀ ਡੇਟ ਹੁੰਦੀ ਹੈ ਉਹਨਾਂ ਦੀ, ਉਹ ਵੀ ਨਵੇਂ ਹੋਣੇ ਚਾਹੀਦੇ ਹੈਗੇ ਆ। ਸਕੂਲ ਦੀ ਵਰਦੀ ਹੋਣੀ ਚਾਹੀਦੀ ਹੈਗੀ ਹੈ, ਨੇਮ ਪਲੇਟ ਹੋਣੀ ਚਾਹੀਦੀ ਹੈਗੀ ਹੈ, ਡਰਾਈਵਰ ਦਾ ਲਾਇਸੈਂਸ, ਕਾਗਜ਼ ਸਾਰੇ ਪੂਰੇ ਕੰਪਲੀਟ ਹੋਣੇ ਚਾਹੀਦੇ ਹੈਗੇ ਆ। ਇਹਨਾਂ ਨਿਯਮਾਂ ਨੂੰ ਅਗਰ ਨਹੀਂ ਮੰਨਦਾ ਤਾਂ ਅਸੀਂ ਉਹਨਾਂ ਦੇ ਖਿਲਾਫ FIR ਤੇ ਪਲੱਸ ਸਕੂਲ ਪ੍ਰਿੰਸੀਪਲ ਤੇ FIR ਕਰਾਂਗੇ।